ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel Pammi Punjaban ਤੇ। ਅਸੀਂ ਅੱਜ ਦਾ ਆਪਣਾ ਨਵਾਂ ਗੀਤ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਕਰਦੇ ਹਾਂ ਕਿ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਦਾ ਬਟਨ ਵੀ ਦਬਾ ਲਓ, ਤਾਂ ਕਿ ਸਾਡੀ ਹਰ ਇੱਕ ਆਉਣ ਵਾਲੀ ਵੀਡੀਓ ਜਿਹੜੀ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਵੇ ਤੇ ਤੁਸੀਂ ਸਾਡਾ ਸਭ ਤੋਂ ਪਹਿਲਾਂ ਗੀਤ ਸੁਣ ਲਓ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਪਹਿਲਾਂ ਹੀ, ਉਹ ਸਾਡੀ ਸਾਡੇ ਗੀਤਾਂ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਆਪਣਾ ਨਵਾਂ ਗੀਤ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਸੱਸੂ ਮੈਨੂੰ ਪੁੱਛਦੀ ਏ ਕੀ ਨੋਹੇ ਦੇ ਗਿਆ, ਸੱਸੂ ਮੈਨੂੰ ਪੁੱਛਦੀ ਏ ਕੀ ਨੋਹੇ ਦੇ ਗਿਆ।
ਸੱਸੂ ਮੈਨੂੰ ਪੁੱਛਦੀ ਏ ਕੀ ਨੋਹੇ ਦੇ ਗਿਆ, ਸੱਸੂ ਮੈਨੂੰ ਪੁੱਛਦੀ ਏ ਕੀ ਨੋਹੇ ਦੇ ਗਿਆ।
ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ।
ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ।
ਮੈਨੂੰ ਤੇਰੀ ਉ ਸੇਵਾ ਬਾਰੇ ਕਹਿ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਸਹੁਰਾ ਮੈਨੂੰ ਪੁੱਛਦਾ ਏ ਕੀ ਨੋਹੇ ਦੇ ਗਿਆ, ਸਹੁਰਾ ਮੈਨੂੰ ਪੁੱਛਦਾ ਏ ਕੀ ਨੋਹੇ ਦੇ ਗਿਆ।
ਸਹੁਰਾ ਮੈਨੂੰ ਪੁੱਛਦਾ ਏ ਕੀ ਨੋਹੇ ਦੇ ਗਿਆ, ਸਹੁਰਾ ਮੈਨੂੰ ਪੁੱਛਦਾ ਏ ਕੀ ਨੋਹੇ ਦੇ ਗਿਆ।
ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ।
ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ।
ਮੈਨੂੰ ਤੇਰੀ ਸੇਵਾ ਬਾਰੇ ਕਹਿ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਨਣਦ ਮੈਨੂੰ ਪੁੱਛਦੀ ਏ ਕੀ ਭਾਬੀ ਦੇ ਗਿਆ, ਨਣਦ ਮੈਨੂੰ ਪੁੱਛਦੀ ਏ ਕੀ ਭਾਬੀ ਦੇ ਗਿਆ।
ਨਣਦ ਮੈਨੂੰ ਪੁੱਛਦੀ ਏ ਕੀ ਭਾਬੀ ਦੇ ਗਿਆ, ਨਣਦ ਮੈਨੂੰ ਪੁੱਛਦੀ ਏ ਕੀ ਭਾਬੀ ਦੇ ਗਿਆ।
ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ।
ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ।
ਮੈਨੂੰ ਤੇਰੀ ਸਿਖਲਾਈ ਬਾਰੇ ਕਹਿ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਦੇਵਰ ਮੈਨੂੰ ਪੁੱਛਦਾ ਏ ਕੀ ਭਾਬੀ ਦੇ ਗਿਆ, ਦੇਵਰ ਮੈਨੂੰ ਪੁੱਛਦਾ ਏ ਕੀ ਭਾਬੀ ਦੇ ਗਿਆ।
ਦੇਵਰ ਮੈਨੂੰ ਪੁੱਛਦਾ ਏ ਕੀ ਭਾਬੀ ਦੇ ਗਿਆ, ਦੇਵਰ ਮੈਨੂੰ ਪੁੱਛਦਾ ਏ ਕੀ ਭਾਬੀ ਦੇ ਗਿਆ।
ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ।
ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ।
ਮੈਨੂੰ ਤੇਰੀ ਪੜ੍ਹਾਈ ਬਾਰੇ ਕਹਿ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਜੇਠ ਮੈਨੂੰ ਪੁੱਛਦਾ ਏ ਕੀ ਭਾਬੋ ਕਹਿ ਗਿਆ, ਜੇਠ ਮੈਨੂੰ ਪੁੱਛਦਾ ਏ ਕੀ ਭਾਬੋ ਦੇ ਗਿਆ।
ਜੇਠ ਮੈਨੂੰ ਪੁੱਛਦਾ ਏ ਕੀ ਭਾਬੋ ਦੇ ਗਿਆ, ਜੇਠ ਮੈਨੂੰ ਪੁੱਛਦਾ ਏ ਕੀ ਭਾਬੋ ਦੇ ਗਿਆ।
ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ।
ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ।
ਘੁੰਡ ਕੱਢ ਕੇ ਰੱਖਣ ਲਈ ਕਹਿ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।
ਤਾਲਾ ਲਾ ਗਿਆ
ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ। ਤਾਲਾ ਲਾ ਗਿਆ ਤੇ ਚਾਬੀ ਸਾਨੂੰ ਦੇ ਗਿਆ, ਆਪ ਮਾਹੀਆ ਬੰਬੇ ਨੂੰ ਗਿਆ।